ਅਰਸਾ ਹੋ ਗਿਆ ਇਹਨਾਂ ਦੀ ਆਵਾਜ਼ ਸੁਣੇ, ਪਰ ਇਸ ਵੇਲੇ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ Sade nal nal chalo ji ਚ ਨਾਲ ਨਾਲ ਚੱਲ ਰਹੇ ਨੇ। ਆਓ ਕਰੀਏ ਸਵਾਗਤ ਜਗਵੰਤ ਜੀ ਹੋਰਾਂ ਦਾ। ਜਗਵੰਤ ਖਹਿੜਾ ਜੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ।
ਗਗਨ ਜੀ, ਸਤਿ ਸ੍ਰੀ ਅਕਾਲ ਜੀ। ਚੰਨ ਪਰਦੇਸੀ ਸੁਣਦੇ ਸਾਰੇ ਸਰੋਤਿਆਂ ਨੂੰ ਜੋ ਜੁੜੇ ਹੋਏ ਹਨ ਤੁਹਾਡੇ ਨਾਲ, ਉਹਨਾਂ ਨੂੰ ਵੀ ਮੇਰੀ ਸਤਿ ਸ੍ਰੀ ਅਕਾਲ ਜੀ।
ਜੀ। ਜੀ ਜਗਵੰਤ ਜੀ, ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸਵਾਗਤ।
ਤੇ
ਕੀ ਹਾਲ ਚਾਲ ਨੇ? ਠੀਕ ਠਾਕ ਹੋ? ਖੈਰ ਸੁੱਖ ਰਾਜੀ ਬਾਜੀ?
ਅਧਿਆਪਕ ਦਿਵਸ ਦੀ ਅਧਿਆਪਕ ਦਿਵਸ ਦੀਆਂ ਵੀ ਸਾਰਿਆਂ ਨੂੰ ਵਧਾਈਆਂ ਹੋਣ ਜੀ।
ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਇੱਕ ਚੰਗਾ ਅਧਿਆਪਕ ਜ਼ਰੂਰ ਮਿਲਦਾ ਹੈ ਜੀ।
ਬਿਲ- ਬਿਲਕੁਲ ਬਿਲਕੁਲ।
ਉਹ ਕਿਹੜਾ ਹੁੰਦਾ ਹੈ, ਉਹਦੇ ਵਿੱਚ ਕੀ ਗੁਣ ਹੁੰਦੇ ਹਨ, ਉਹ ਮੈਂ ਆਪਣੀ ਰਚਨਾ ਰਾਹੀਂ ਤੁਹਾਨੂੰ ਸੁਣਾਉਣਾ ਚਾਹਾਂਗਾ ਜੀ।
ਜ਼ਰੂਰ ਜ਼ਰੂਰ ਜਗਵੰਤ ਜੀ, ਆ ਜਾਓ, ਪਾਈਏ ਸਾਂਝ।
ਉਤਸ਼ਾਹ ਨਾਲ ਸਿਖਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਹੂੰ।
ਸੁਪਨੇ ਬੜੇ ਦਿਖਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਵਾਹ।
ਵਿਦਿਆਰਥੀਆਂ ਲਈ ਰੋਲ ਮਾਡਲ ਤੇ ਪ੍ਰੇਰਨਾ ਸਰੋਤ ਬਣੇ ਜੋ।
ਹੂੰ।
ਵਿਦਿਆਰਥੀਆਂ ਲਈ ਰੋਲ ਮਾਡਲ ਤੇ ਪ੍ਰੇਰਨਾ ਸਰੋਤ ਬਣੇ ਜੋ,
ਵਾਹ।
ਖੁਦ ਤੋਂ ਵਧੀਆ ਬਣਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਹੂੰ। ਕਿਆ ਬਾਤ ਹੈ।
ਆਪਣੇ ਲੈਵਲ ਤੇ ਸੁਧਾਰੇ ਕਮੀਆਂ ਤੇ ਵਧੀਆ ਪ੍ਰਦਰਸ਼ਨ ਨੂੰ।
ਹੂੰ।
ਆਪਣੇ ਲੈਵਲ ਤੇ ਸੁਧਾਰੇ ਕਮੀਆਂ ਤੇ ਵਧੀਆ ਪ੍ਰਦਰਸ਼ਨ ਨੂੰ,
ਵਾਹ।
ਸ਼ਿਕਾਇਤ ਨਾ ਲਗਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਹੂੰ, ਕਿਆ ਬਾਤ ਹੈ ਜੀ।
ਆਖਰੀ ਬੈਂਚ ਤੇ ਬੈਠਿਆਂ ਨੂੰ ਕਦੇ ਨਜ਼ਰ ਅੰਦਾਜ਼ ਕਰੇ ਨਾ।
ਹੂੰ।
ਆਖਰੀ ਬੈਂਚ ਤੇ ਬੈਠਿਆਂ ਨੂੰ ਕਦੇ ਨਜ਼ਰ ਅੰਦਾਜ਼ ਕਰੇ ਨਾ, ਕਮਜ਼ੋਰੀਆਂ ਦੂਰ ਕਰਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਵਾਹ ਜੀ ਵਾਹ, ਕਿਆ ਬਾਤ ਹੈ।
ਵੰਡਦਾ ਰਹੇ ਸਭ ਤਾਈਂ ਅਥਾਹ ਗਿਆਨ ਸਮੁੰਦਰ ਨੂੰ।
ਹੂੰ।
ਵੰਡਦਾ ਰਹੇ ਸਭਨਾਂ ਤਾਈਂ ਅਥਾਹ ਗਿਆਨ ਸਮੁੰਦਰ ਨੂੰ, ਨਾ ਨੂੰ ਹਾਂ ਚ ਬਦਲਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਵਾਹ। ਬਹੁਤ ਖੂਬ।
ਰੁਝਾਨ ਮੁਤਾਬਕ ਰੁਚੀਆਂ 'ਚ ਰੁਚੀ ਜੁਗ- ਜਗਾਏ ਸਭ ਅੰਦਰ।
ਹੂੰ।
ਰੁਝਾਨ ਮੁਤਾਬਕ ਰੁਚੀਆਂ 'ਚ ਰੁਚੀ ਜਗਾਏ ਸਭ ਅੰਦਰ, ਸਮੇਂ ਨੂੰ ਵਰਤਣਾ ਸਿਖਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਹੂੰ। ਵਾਹ, ਕਿਆ ਬਾਤ ਹੈ।
ਬੇਫਾਲਤੂ ਕਦੇ ਵੀ ਨਾ ਪਾਏ ਮਾਪਿਆਂ ਉੱਤੇ ਵਿੱਤੀ ਬੋਝ।
ਹੂੰ।
ਬੇਫਾਲਤੂ ਕਦੇ ਵੀ ਨਾ ਪਾਏ ਮਾਪਿਆਂ ਉੱਤੇ ਵਿੱਤੀ ਬੋਝ, ਕੰਮ ਲੱਟ ਕੇ ਸਿਰ ਚੜ੍ਹਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਹੂੰ। ਵਾਹ ਜੀ ਵਾਹ, ਕਿਆ ਬਾਤ ਹੈ।
ਅੰਦਰ ਹੀ ਅੰਦਰ ਖੁਸ਼ ਹੋਵੇ ਦੇਖ ਕੇ ਕਾਰਗੁਜ਼ਾਰੀਆਂ ਨੂੰ।
ਹੂੰ।
ਅੰਦਰ ਹੀ ਅੰਦਰ ਖੁਸ਼ ਹੋਵੇ ਦੇਖ ਕੇ ਕਾਰਗੁਜ਼ਾਰੀਆਂ ਨੂੰ।
ਹੂੰ।
ਲਗਨ ਨੂੰ ਭੜਕਾਏ ਭਟਕ ਭੜਕਾਏ ਜਿਹੜਾ, ਲਗਨ ਨੂੰ ਭੜਕਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਵਾਹ ਜੀ ਵਾਹ, ਕੀ ਬਾਤ ਹੈ।
ਨਾ ਖੋਲੇ ਕੋਈ ਕੋਚਿੰਗ ਸੈਂਟਰ ਬਾਹਰ ਸਕੂਲ ਤੋਂ ਆਪਣਾ।
ਹੂੰ।
ਨਾ ਖੋਲੇ ਕੋਈ ਕੋਚਿੰਗ ਸੈਂਟਰ ਬਾਹਰ ਸਕੂਲ ਤੋਂ ਆਪਣਾ।
ਹੂੰ।
ਛੁੱਟੀ ਤੋਂ ਬਾਅਦ ਪੜ੍ਹਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਵਾਹ ਜੀ ਵਾਹ, ਕੀ ਬਾਤ ਹੈ।
ਜੀ, ਸਾਲਾਂ ਬਾਅਦ ਵੀ ਜਗਵੰਤ ਨੂੰ ਕੋਈ ਇੱਕ ਵੀ ਭੁੱਲਿਆ ਨਾ।
ਹੂੰ।
ਸਾਲਾਂ ਬਾਅਦ ਵੀ ਜਗਵੰਤ ਨੂੰ ਕੋਈ ਇੱਕ ਵੀ ਭੁੱਲਿਆ ਨਾ।
ਹੂੰ।
ਸੁਪਨੇ 'ਚ ਗੇੜਾ ਲਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਵਾਹ।
ਉਤਸ਼ਾਹ ਨਾਲ ਸਿਖਾਏ ਜਿਹੜਾ, ਉਹ ਚੰਗਾ ਅਧਿਆਪਕ ਹੈ।
ਹੂੰ।
ਸੁਪਨੇ ਬੜੇ ਦਿਖਾਏ ਜਿਹੜਾ, ਉਹ ਚੰਗਾ ਅਧਿਆਪਕ ਹੈ, ਉਹ ਚੰਗਾ ਅਧਿਆਪਕ ਹੈ, ਉਹ ਚੰਗਾ ਅਧਿਆਪਕ ਹੈ। ਜੀ ਗਗਨ ਜੀ।
ਵਾਹ, ਕੀ ਬਾਤ ਹੈ ਜਗਵੰਤ ਜੀ, ਬਾ ਕਮਾਲ ਤੁਹਾਡੀ ਇਹ ਰਚਨਾ। ਸੋ ਵਾਕਈ ਚੰਗਾ ਅਧਿਆਪਕ ਕਿਹੋ ਜਿਹਾ ਹੋਣਾ ਚਾਹੀਦਾ, ਇਨ ਬਿਨ ਤੁਸੀਂ ਆਪਣੀ ਇਸ ਰਚਨਾ ਦੇ ਵਿੱਚ ਸਿਰਜ ਦਿੱਤਾ ਹੈ। ਸੋ ਬਹੁਤ ਹੀ ਖੂਬਸੂਰਤ ਰਚਨਾ, ਬਾ ਕਮਾਲ, ਤੇ ਬਹੁਤ ਵਧੀਆ ਲੱਗਿਆ। ਅੱਜ ਬੜੇ ਦਿਨਾਂ ਬਾਅਦ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ, ਇਸ ਮੰਚ ਤੇ ਆਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਇੱਕ ਵਾਰੀ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਬਿਲਕੁਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ। ਹਰਮਨ ਕਹਿ ਰਹੇ ਨੇ welcome back Khaira ਜੀ, ਤੇ ਬਖਸ਼ੀ ਜੀ ਵੀ ਕਹਿ ਰਹੇ ਹੈ ਖਹਿਰਾ ਜੀ ਡਾਇਮੰਡ ਰਚਨਾ ਜੀ।
ਨਹੀਂ, ਮੈਂ ਗਿਆ ਕਿਤੇ ਨਹੀਂ ਸੀਗਾ ਜੀ, ਮੈਂ ਗਿਆ ਕਿਤੇ ਨਹੀਂ ਸੀਗਾ, ਬਸ ਸੁਣਦਾ ਸੀਗਾ, ਹੈ ਨਾ ਜੀ।
ਹਾਂ ਹਾਂ
ਬਸ ਰੁਝੇਵੇਂ ਥੋੜੇ ਜਿਹੇ ਵਧਣ ਨਾਲ ਨਾ, ਇਸ ਕਰਕੇ ਥੋੜਾ ਮੈਂ ਅਹ, ਮਤਲਬ ਹਨਾ ਦੌੜਦਾ ਦੌੜਦਾ ਬਸ ਨਾ ਮਿਸ ਕਰ ਜਾਂਦਾ ਸੀਗਾ ਬੱਸ ਨੂੰ ਜੀ।
ਜੀ ਹੂੰ ਹੂੰ ਨਹੀਂ, ਕੋਈ ਗੱਲ ਨਹੀਂ ਜਗਵੰਤ ਜੀ, ਜਦੋਂ ਵੀ ਆਏ ਸਾਡੇ ਲਈ ਉਹੀ ਮਾਣ ਵਾਲੀ ਗੱਲ ਹੈ। ਬਹੁਤ ਬਹੁਤ ਸ਼ੁਕਰੀਆ। ਸੋ ਆਪਾਂ ਸਮਝਦੇ ਹਾਂ ਜ਼ਿੰਦਗੀ ਦੇ ਹਰ ਕਿਸੇ ਦੇ ਰੁਝੇਵੇਂ ਹੁੰਦੇ ਆ, ਤੋ ਹਰ ਰੋਜ਼ ਜਿਹੜਾ ਆਪਾਂ ਕਈ ਵਾਰ ਨਹੀਂ ਵੀ ਪ੍ਰੋਗਰਾਮ ਦਾ ਹਿੱਸਾ ਬਣ ਪਾਉਂਦੇ, ਪਰ ਜਦੋਂ ਵੀ ਤੁਸੀਂ ਬਣਦੇ ਹੋ ਸਾਡੇ ਲਈ ਉਦੋਂ ਹੀ ਮਾਣ ਵਾਲੀ ਗੱਲ ਆ। ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਨਾਲ ਤੁਸੀਂ ਜੁੜੇ, ਇਸ ਮੰਚ ਤੇ ਆਏ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਇਹ ਸਨ ਜਗਵੰਤ ਖਹਿਰਾ ਜੀ, ਪ੍ਰੋਗਰਾਮ ਦੇ ਨਾਲ ਜੁੜੇ ਸੀ। ਲਓ ਜੀ, ਹੁਣ ਰੋਮੀ ਜੀ ਜਿਹੜੇ ਹੈਗੇ ਆ।